ਜੀ ਐਮਐਲਏ ਸਾਹਿਬ, ਅੱਜ ਜਿਹੜੇ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਦਾ ਕਿਤੇ ਉਦਘਾਟਨ ਕਰਨ ਆਏ ਹੋ, ਕੀ ਕੀ ਵਿਸਤਾਰ ਨਾਲ ਦੱਸੋਗੇ ਜੀ?
ਦੇਖੋ, ਇਸ ਤੋਂ ਪਹਿਲਾਂ ਅਸੀਂ ਅੱਜ ਹੁਣ ਗੱਜੂ ਮਾਜਰਾ ਵਿਖੇ ਪਹੁੰਚੇ ਔਰ ਇਸ ਤੋਂ ਪਹਿਲਾਂ ਅਸੀਂ ਭਾਨਰੇ ਵਿਖੇ, ਜਿੱਥੇ ਸਵਾ ਕਰੋੜ ਦੀ ਅਮਾਉਂਟ ਹੈ ਜਿਹੜੀ, ਕੁਝ ਕੰਮ ਉੱਥੇ ਪੂਰੇ ਹੋ ਗਏ ਔਰ ਕੁਝ ਕੰਮ ਹਜੇ ਚੱਲ ਰਹੇ, ਜਿਵੇਂ ਗਰਾਊਂਡ ਦਾ ਕੰਮ ਚੱਲ ਰਿਹਾ। ਅੱਛਾ, ਅ, ਹੋਰ ਵੀ ਇੱਕ ਦੋ ਕੰਮ ਨੇ ਜਿਹੜੇ ਉਹ ਉੱਥੇ ਚੱਲ ਰਹੇ ਨੇ ਔਰ ਸਵਾ ਕਰੋੜ ਦੀ ਅਮਾਉਂਟ ਹੈ ਜਿਹੜੀ ਉੱਥੇ ਲੱਗਣੀ ਆ। ਔਰ ਉਸ ਤੋਂ ਬਾਅਦ ਚ ਅ, ਅਸੀਂ ਮ, ਪਸਿਆਣ ਇੱਥੇ ਸ਼ੇਰ ਮਾਜਰੇ ਵਿਖੇ ਇੱਕ ਆਂਗਣਵਾੜੀ ਆ ਜਿਹੜੀ ਸੱਤ ਲੱਖ 'ਚ ਬਣ ਕੇ ਤਿਆਰ ਹੋਈ ਆ, ਉਹ ਉਹ ਪਿੰਡ ਦੇ ਸਪੁਰਦ ਕਰਕੇ ਆਏ। ਔਰ ਹੁਣ ਅਸੀਂ ਇੱਥੇ ਗੱਜੂ ਮਾਜਰਾ ਵਿਖੇ ਪਹੁੰਚੇ ਹਾਂ, ਜਿੱਥੇ ਸਾਡੀਆਂ ਭੈਣਾਂ ਨੂੰ ਆਪਣੇ ਪੈਰਾਂ ਸਿਰ ਖੜਾ ਕਰਨ ਵਾਸਤੇ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਤਹਿਤ ਉਹਨਾਂ ਨੂੰ ਕੰਮ ਕਰਨੇ ਜਿਹੜੇ ਕਰਵਾਏ ਜਾ ਰਹੇ ਨੇ, ਜਿਹਦੇ ਤਹਿਤ ਇਹ ਸਾਡੀਆਂ ਭੈਣਾਂ ਨੇ ਆਪਦੇ ਪੈਰਾਂ ਤੇ ਖੜੀਆਂ ਹੋਣ ਔਰ ਆਪਣਾ ਅ, ਘਰ ਦਾ ਖਰਚਾ ਜਿਹੜਾ ਇਹ ਮਿਹਨਤ ਕਰਕੇ ਜਿਹੜੇ ਕਰ ਸਕਣ। ਉਹ ਇਸ ਦੇ ਤਹਿਤ ਹੀ ਸਾਡੀ ਸਕੀਮ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਸਮਾਣੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਵੀ ਉਹੋ ਜਿਹੇ ਪ੍ਰੋਗਰਾਮ ਜਿਹੜੇ ਚਲਾਏ ਜਾਣਗੇ, ਤਾਂ ਕਿ ਭੈਣਾਂ ਨੇ ਜਿਹੜੀਆਂ ਉਹ ਵੀ ਅ, ਸਾਡੇ ਅ, ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਔਰ ਉਹ ਵੀ ਆਪਣੇ ਪੈਰਾਂ ਤੇ ਖੜ੍ਹੇ ਹੋਣ ਔਰ ਆਪਣੇ ਘਰ ਦਾ ਚੰਗਾ ਚੰਗੇ ਤਰੀਕੇ ਨਾਲ ਪਾਲਣ ਪੋਸ਼ਣ, ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਜਿਹੜਾ ਵਧੀਆ ਕੰਮ ਕਾਰ ਹੈ ਜਿਹੜਾ ਕਰ ਸਕਣ। ਸੋ ਅ, ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਪ੍ਰੋਗਰਾਮ ਲੈ ਕੇ ਆਂਦੇ ਜਾ ਰਹੇ ਨੇ, ਉਹ ਅ, ਪੰਜਾਬ ਦੀ ਆਵਾਮ ਆਵਾਮ ਦੇ ਹਰ ਇੱਕ ਦੇ ਵਾਸਤੇ ਲੈ ਕੇ ਆ ਰਹੇ ਨੇ। ਚਾਹੇ ਉਹ ਆਹ ਹੁਣ ਜਿਹੜਾ ਹੈਲਥ ਕਾਰਡ ਬੀਮਾ ਜਿਹੜਾ ਬਣਾਉਣਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਦਸ ਲੱਖ ਤੱਕ ਦਾ ਅਮ, ਜਿਹੜਾ ਬੀਮਾ ਹੈ ਉਹ ਕੀਤਾ ਜਾਊਗਾ, ਉਹ ਹਰ ਇੱਕ ਪਰਿਵਾਰ ਦਾ ਜਿਹੜਾ ਕੀਤਾ ਜਾਊ। ਪੰਜਾਬ ਦੇ ਵਿੱਚ ਪੈਂਹਠ ਲੱਖ ਪਰਿਵਾਰ ਨੇ ਜਿਨ੍ਹਾਂ ਦਾ ਉਹਨੂੰ ਫਾਇਦਾ ਹੋਣਾ। ਉਹਦੇ ਵਿੱਚ ਜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਣਾ, ਜਿਹੜੇ ਆਮ ਨਾਗਰਿਕ ਨੇ ਉਹ ਉਹ ਵੀ ਉਹਦਾ ਫਾਇਦਾ ਲੈ ਸਕਦੇ ਨੇ। ਔਰ ਜਿਵੇਂ ਸਾਡਾ ਪਟਿਆਲਾ ਜ਼ਿਲ੍ਹਾ ਪੈ ਗਿਆ, ਪਟਿਆਲੇ ਦੇ ਬਹੁਤ ਨਾਮੀ ਹਸਪੀਟਲ ਵੀ ਉਸ ਅ, ਜਿਹੜਾ ਹੈਗਾ ਕਾਰਡ ਦੇ ਵਿੱਚ ਅੰਦਰ ਆਉਂਦੇ ਨੇ, ਜਿੱਥੇ ਤੁਹਾਨੂੰ ਇੱਕ ਰੁਪਈਆ ਵੀ ਨਹੀਂ ਲੱਗਣਾ, ਤੁਸੀਂ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੋ। ਔਰ ਜਿਹੜਾ ਇਹ ਕਾਰਡ ਬਣਵਾਉਣ ਦਾ ਉਹਦਾ ਵੀ ਕੋਈ ਨਿਸ਼ੁਲਕ ਬਣਾਇਆ ਜਾਊਗਾ, ਕੋਈ ਪੈਸਾ ਨਹੀਂ ਜਿਹੜਾ ਲੱਗੂਗਾ।
ਇੱਕ ਐਮਐਲਏ ਸਾਹਿਬ, ਚਾਈਨਾ ਜੇ ਡੋਰ ਦਾ ਜਿਹੜਾ ਮਸਲਾ ਜਿਹੜਾ ਬਹੁਤ ਗੰਭੀਰ ਬਣਦਾ ਜਾ ਰਿਹਾ। ਕੱਲ ਇੱਕ ਸਮਰਾਲੇ ਵਿੱਚ ਇੱਕ ਛੋਟੇ ਜਵਾਕ ਦੀ ਉਹਦੇ ਨਾਲ ਡੈਥ ਹੋ ਗਈ ਕੱਟਣ ਨਾਲ, ਕੀ ਕਹੋਗੇ ਤੁਸੀਂ ਤੇ ਜੀ?
ਦੇਖੋ, ਮੈਂ ਤਾਂ ਇਹੀ ਬੇਨਤੀ ਕਰੂੰਗਾ, ਇਹ ਤਿਉਹਾਰ ਆਉਂਦੇ ਨੇ, ਜੇ ਬਸੰਤ ਪੰਚਮੀ, ਅਸੀਂ ਪਤੰਗ ਉਡਾਉਣੇ ਵੀ ਨੇ, ਤਾਂ ਇਹੋ ਜਿਹਾ ਜਿਹੜੀ ਚਾਈਨਾ ਡੋਰ ਹੈ ਜਿਹੜੀ ਘਾਤਕ ਹੈ ਉਹਨੂੰ ਨਾ ਵਰਤਿਆ ਜਾਵੇ। ਅਸੀਂ ਨਿੱਜੀ ਆਪਦੇ ਅ, ਫਾਇਦੇ ਵਾਸਤੇ ਉਹ ਉਹ ਚੀਜ਼ਾਂ ਯੂਜ਼ ਕਰਦੇ ਹਾਂ ਜਿਹੜੀਆਂ ਆਮ ਪਬਲਿਕ ਦੇ ਵਾਸਤੇ ਨੁਕਸਾਨਦਾਇਕ ਹੁੰਦੀਆਂ ਨੇ। ਸੋ ਸਾਨੂੰ ਸਰਕਾਰ ਵੱਲੋਂ ਵੀ ਇਹ ਜਿਹੜਾ ਇਸ ਪਾਸੇ ਵੱਲ ਅ, ਜਿਹੜਾ ਕਦਮ ਪੁੱਟਿਆ ਗਿਆ ਔਰ ਅ, ਦੁਕਾਨ ਦੁਕਾਨ ਤੇ ਜਾ ਕੇ ਤਲਾਸ਼ੀ ਵੀ ਕੀਤੀ ਗਈ ਹੈ, ਪਰ ਫਿਰ ਵੀ ਕੋਈ ਨਾ ਕੋਈ ਆਨਲਾਈਨ ਮੰਗਾ ਲੈਂਦਾ। ਸੋ ਉਹ ਚੀਜ਼ ਤੇ ਅ, ਲਗਾਮ ਹੈ ਜਿਹੜੀ ਉਹ ਸਾਨੂੰ ਇਹ ਲਾਉਣੀ ਚਾਹੀਦੀ ਹੈ ਕਿ ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਇਨਸਾਨੀ ਜ਼ਿੰਦਗੀ ਦੀ ਕੀਮਤ ਜਿਹੜੀ ਸਮਝੀਏ।
ਇਹਦੇ ਖਿਲਾਫ ਜੋ ਕਾਰਵਾਈ ਦੀ ਦੀ ਕੀ ਚੱਲ ਰਹੀ ਹੈ ਸਿਸਟਮ ਜੀ?
ਦੇਖੋ, ਕਾਰਵਾਈ ਤਾਂ ਕੋਈ ਵੀ ਪਹਿਲੀਆਂ ਸਖਤ ਜਿਹੜਾ ਉਹਦੇ ਤਹਿਤ ਸਖਤ ਕਾਰਵਾਈ ਕੀਤੀ ਜਾਊਗੀ, ਜਿਹੜਾ ਚਾਈਨਾ ਡੋਰ ਵੇਚਦਾ ਜਿਹੜਾ ਕੋਈ ਫੜਿਆ ਜਾਊ।
ਧੰਨਵਾਦ।
Thank you.
ਕਰਨਾ ਤੇ ਅੱਛਾ, ਇੰਟਰਲੌਕ ਵਾਲੇ ਇਹ ਇਹ ਆਓ ਜੀ। ਇਹ ਕਾਜ ਕਰਨ ਵਾਲੇ, ਇਹ ਸਿਲਾਈ ਵਾਲੇ। ਓਕੇ, ਇਹ ਇੰਟਰਲੌਕ ਵਾਲੇ ਚਾਰ ਪਿੰਡ।
ਚਾਰ ਪਿੰਡਾਂ ਦੇ ਨੇ।
ਅੱਛਾ, ਠੀਕ ਹੈ।
ਮਤਲਬ ਇਸ ਪਿੰਡ ਦੇ ਮੇਨ ਨੇ, ਬਾਕੀ ਨਾਲ ਦੇ।
ਕਿੱਥੇ ਤੱਕ ਲੈ ਕੇ ਜਾ ਸਕਦੇ?
ਇਹ ਜਿੰਨਾ ਮਰਜ਼ੀ।
ਇਹ ਫਿਰ ਇੱਕ ਵਾਰੀ ਪੇਂਟ ਹੋ ਜਾਣ ਮਹੀਨਾ ਕੁ, ਫਿਰ ਆਪਾਂ ਇਹਦੀ ਜਗ੍ਹਾ ਤੇ ਹੋਰ ਮੈਂਬਰ ਬਿਠਾਵਾਂਗੇ, ਆਪਣੇ ਸਾਡਾ ਠੀਕ ਹੈ, ਆਰਡਰ ਲੈ ਲਿਆ ਕਰਾਂਗੇ।
ਇਹਨਾਂ ਦਾ ਫਰਨੀਚਰ ਵਗੈਰਾ ਇਹਨਾਂ ਦਾ। ਸਾਡੇ ਬਲਾਕ ਸੰਮਤੀ ਮੈਂਬਰ ਗੁਰਜਿੰਦਰ ਸਿੰਘ ਜੀ ਵੱਲੋਂ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਗੁਰਦੇਵ ਸਿੰਘ ਵੱਲੋਂ ਤੇ ਸਾਡੀ ਭੈਣ ਮਨਜੀਤ ਕੌਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉਹਨਾਂ ਵੱਲੋਂ ਤੇ ਸਾਡੇ ਭਰਾ ਜਸਵੀਰ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਹੋਰ ਸਾਡੇ ਬਾਹਰੋਂ ਆਏ ਰਾਮ ਸਿੰਘ ਜੀ ਸਰਪੰਚ ਸਾਹਿਬ ਫਤਿਹਪੁਰ ਤੋਂ, ਜਗਤਾਰ ਸਿੰਘ ਜੀ ਸਰਪੰਚ ਕਰੌੜਾ ਖੁਰਦ ਤੋਂ, ਮੈਂ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿੰਨੀਆਂ ਵੀ ਮੇਰੇ ਪਿੰਡ ਦੀਆਂ ਜਿੰਨੀਆਂ ਮੇਰੀਆਂ ਭੈਣਾਂ ਜਾਂ ਮੇਰੀਆਂ ਮਾਵਾਂ ਇੱਥੇ ਕੰਮ ਕਰਦੀਆਂ, ਉਹਨਾਂ ਨੂੰ ਇੱਕੋ ਬੇਨਤੀ ਹੈ ਵੀ ਜਿਹੜਾ ਇਹਦੇ ਵਿੱਚ ਚੱਪਲਾਂ ਵੀ ਬਣਾ ਸਕਦੇ ਆ, ਉਹ ਵੀ ਮਸ਼ੀਨਾਂ ਆ ਸਕਦੀਆਂ ਨੇ। ਆਪਾਂ ਸਾਰੀ ਜਾਣਕਾਰੀ ਆ ਜਾਊਗੀ। ਸਰਕਾਰੀ ਵਰਦੀਆਂ ਤੁਹਾਡੇ ਕੋਲ ਇੱਥੇ ਆਉਣਗੀਆਂ, ਚਾਹੇ ਘਰੇ ਦੇਣ, ਜਿਵੇਂ ਮਰਜ਼ੀ ਦੇਣ, ਜਿਹੜੇ ਇੱਥੇ ਦੇ ਟੀਚਰ ਹੋਣਗੇ ਉਹਨਾਂ ਨੇ ਵੰਡ ਕੇ ਦੇਣੀਆਂ। ਵੀ ਮੈਂ ਆਸ ਕਰੂੰਗਾ ਮੰਤਰੀ ਸਾਹਿਬ ਨੇ ਜਿੱਥੇ ਇੰਨੀ ਮਿਹਨਤ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੇਰੇ ਨਾਲ ਆਏ ਹੋਏ ਮੇਰੇ ਸਾਰੇ ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬ ਗੱਜੂ ਮਾਜਰਾ ਸਾਹਿਬ, ਰਾਮ ਸਿੰਘ ਜੀ ਸਰਪੰਚ ਸਾਹਿਬ, ਨਗਰ ਦੇ ਸਰਪੰਚ ਸਾਹਿਬ ਜਗਤਾਰ ਵੀਰ ਜੀ ਔਰ ਸਾਡੇ ਬਲਾਕ ਸੰਮਤੀ ਮੈਂਬਰ ਗੁਰਵਿੰਦਰ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਸਵੀਰ ਤਰੈਂ ਜੀ, ਸਾਡੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਨਜੀਤ ਕੌਰ, ਇਹ ਵੀ ਤੁਹਾਡੇ ਚੋਂ ਆਇਆ ਕੁੜੀ ਹੈ। ਦੇਖੋ ਪਿੰਡ ਚੋਂ ਉੱਠ ਕੇ ਕਿੱਥੇ ਤੱਕ ਪਹੁੰਚੀ ਹੈ ਕੁੜੀ। ਨਹੀਂ, ਅੱਜ ਦਾ ਜਿਹੜਾ ਸਮਾਂ ਹੈ ਉਹ ਹਰ ਇੱਕ ਸੰਕੋਚ ਕਰਦਾ ਕਿ ਕੁੜੀ ਕੋਈ ਬਾਹਰ ਨਾ ਨਿਕਲੇ, ਪਰ ਜਦੋਂ ਕੋਈ ਮਾਹੌਲ ਉਹਨਾਂ ਨੂੰ ਚੰਗਾ ਮਿਲਦਾ ਹੈ ਤਾਂ ਮੈਨੂੰ ਲੱਗਦਾ ਹਰ ਇੱਕ ਬੱਚਾ ਕਹਿੰਦਾ ਵੀ ਹਾਂ, ਅਸੀਂ ਵੀ ਇਹਨਾਂ ਦੇ ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਪਿੰਡ ਤੱਕ ਸੀਮਿਤ ਨਾ ਰਹੀਏ, ਆਪਾਂ ਇਹਨੂੰ ਪਿੰਡ ਚੋਂ ਕੱਢ ਕੇ ਛੋਟਾ ਸ਼ਹਿਰ, ਛੋਟੇ ਸ਼ਹਿਰ ਤੋਂ ਵੱਡਾ ਸ਼ਹਿਰ, ਜਾਣੀ ਇਹਨੂੰ ਇੱਕ ਜਿਹਦੇ ਵਿੱਚ ਯੋਗਦਾਨ ਪੰਚਾਇਤ ਦਾ, ਚੇਅਰਮੈਨ ਸਾਹਿਬ ਦਾ, ਪੀਡੀਓ ਸਾਹਿਬ ਦਾ, ਮੇਰਾ, ਮੈਡਮ ਖੜੇ ਨੇ, ਮੈਂ ਸਾਰਿਆਂ ਦਾ ਰਲ ਕੇ ਇੱਕ ਜਦੋਂ ਕਿਸੇ ਚੀਜ਼ ਨੂੰ ਤੁਸੀਂ ਅੱਗੇ ਲੈ ਕੇ ਜਾਣਾ, ਉਹ ਇੱਕ ਚੇਨ ਬਣਦੀ ਆ ਕਿ ਜਿਵੇਂ ਪਟਿਆਲਾ ਉੱਥੇ ਕੋਈ ਸ਼ੋਰੂਮ ਖੋਲੀਏ, ਜਿਹੜਾ ਕੋਈ ਪ੍ਰੋਫਿਟ ਹੋਵੇ ਉਹ ਵੀ ਸਾਡੇ 'ਚ ਹੀ ਡਿਵਾਈਡ ਹੋਵੇ, ਸਾਨੂੰ ਇਹ ਆਵੇ, ਅਸੀਂ ਆਪਦੀ ਮਿਹਨਤ ਕੀਤੀ ਹੋਈ ਕਿਸੇ ਦੀ ਝੋਲੀ ਨਾ ਪਾਈਏ। ਉਹ ਚਾਹੇ ਆਪਾਂ ਪਟਿਆਲੇ ਕਰੀਏ, ਚਾਹੇ ਮੋਹਾਲੀ ਕਰੀਏ ਜਾਂ ਸਮਾਣੇ ਕਰੀਏ, ਜਣੀ ਮੇਰੇ ਕਹਿ ਸ਼ਰਮਾ ਸਾਹਿਬ ਹਟਾਓ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। Thank you, ਧੰਨਵਾਦ ਬੇਟਾ, thank you.
Plot ਹੈ
ਇਹ ਕਿੰਨੇ ਕੁ ਬੱਚੇ ਨੇ?
ਬਾਰਾਂ ਬੱਚੇ ਹੈਗੇ ਨੇ।
ਬਾਰਾਂ ਬੱਚੇ ਤਾਂ ਜਿਹੜੇ ਇੱਥੇ ਆਉਂਦੇ ਨੇ ਉਹ ਨੇ, ਬਾਕੀ ਛੋਟੇ ਬੱਚਿਆਂ ਨੂੰ ਤਾਂ ਘਰ ਹੀ ਉਹਨਾਂ ਨੂੰ ਫੀਡ ਵਗੈਰਾ। ਹਾਂ, ਨਹੀਂ, ਤਿੰਨ ਸਾਲ ਤੋਂ ਛੇ ਸਾਲ ਤੱਕ ਦੇ ਬੱਚੇ ਇੱਥੇ ਆਉਂਦੇ ਆ, ਜਿਹੜੇ ਤਿੰਨ ਸਾਲ ਤੱਕ ਦੇ ਬੱਚੇ ਉਹਨਾਂ ਨੂੰ ਘਰ ਹੀ ਰਾਸ਼ਨ ਦਿੱਤਾ
ਨਹੀਂ, ਜਿਹੜੇ ਆ ਸਕਦੇ ਨੇ।
ਉਹ ਆਪਣੇ ਕਿੰਨੇ ਰਜਿਸਟਰਡ ਨੇ ਉਹ ਬੱਚੇ?
ਜਾਂਦਾ।
ਚੌਂਤੀ ਬੱਚੇ ਨੇ ਜੀ, ਅਠਾਈ ਬੱਚੇ ਮਤਲਬ ਘਰ ਫੀਡ ਲੈਂਦੇ ਨੇ, T H R, take home ration. ਤਿੰਨ ਤੋਂ ਛੇ ਸਾਲ ਦੇ ਐਚ ਸੀ ਐਮ ਲੈਂਦੇ ਨੇ।
ਇੱਥੇ ਤਿੰਨ ਸੈਂਟਰ ਨੇ ਆਪਣੇ। ਹਾਂਜੀ ਹਾਂਜੀ।
ਇੱਥੇ ਵਧੀਆ ਬਣਿਆ ਹੋਇਆ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ।
ਇੱਥੇ ਮੂਹਰੇ ਪਾਰਕ ਬਣਾ ਕੇ ਵਧੀਆ ਬੱਚਿਆਂ ਦੇ ਉਸਦੇ ਉਹ ਨਿਕਲ ਜਾ।
ਹਾਂਜੀ।
ਹਾਂਜੀ ਗੱਜੂ ਮਾਜਰਾ ਜੀ, ਜੋ ਅੱਜ ਆਪਣੇ ਤੁਹਾਡੇ ਪਿੰਡ ਗੱਜੂ ਮਾਜਰਾ ਵਿੱਚ ਵਿਕਾਸ ਪ੍ਰੋਜੈਕਟਾਂ ਦਾ ਕਰ ਰਹੇ ਹੋ ਅੱਜ ਸ਼ੁਰੂਆਤ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਅੱਜ ਅਸੀਂ ਪਹਿਲਾਂ ਤਾਂ ਅਸੀਂ ਭਾਨਰੇ ਕਰਕੇ ਆਏ, ਸਵਾ ਕਰੋੜ ਰੁਪਈਏ ਦੇ ਜਿਹੜੇ ਉੱਥੇ ਪ੍ਰੋਜੈਕਟ ਨੇ, ਉਹ ਤਕਰੀਬਨ ਉੱਥੇ ਜਿਹੜੇ ਹੈਗੇ ਨੇ ਉਹ ਮੁਕੰਮਲ ਹੋ ਗਏ ਨੇ। ਥੋੜ੍ਹਾ ਬਾਹਲਾ ਉੱਥੇ ਕੰਮ ਰਹਿੰਦਾ ਹੈਗਾ, ਉਹ ਸਾਰਾ ਹੁਣ ਹੋ ਜਾਣਾ। ਤੇ ਦੂਸਰਾ ਅਸੀਂ ਸੱਤ ਲੱਖ ਰੁਪਈਏ ਦੀ ਜਿਹੜੀ ਆਂਗਣਵਾੜੀ ਆ ਉਹ ਸ਼ੇਰ ਮਾਜਰੇ, ਉਹਦਾ ਵੀ ਉਦਘਾਟਨ ਕਰਕੇ ਆ। ਹੁਣ ਅਸੀਂ ਇੱਥੇ ਗੱਜੂ ਮਾਜਰੇ ਆਏ ਹਾਂ, ਇੱਥੇ ਵੀ ਅੱਠ ਲੱਖ ਰੁਪਈਏ ਨਾਲ ਜਿਹੜੀ ਆਂਗਣਵਾੜੀ ਆ ਉਹ ਬਣ ਕੇ ਤਿਆਰ ਹੋ ਗਈ, ਉਹਦਾ ਉਦਘਾਟਨ ਮੰਤਰੀ ਸਾਹਿਬ ਨੇ ਕਰ ਦਿੱਤਾ ਗਿਆ। ਤੇ ਨਾਲ ਹੀ ਇੱਥੇ ਇੱਕ ਪਹਿਲ ਗਰੁੱਪ ਹੈ ਜਿਹੜਾ ਕੁੜੀਆਂ ਵਾਸਤੇ, ਸਾਡੀਆਂ ਧੀਆਂ ਵਾਸਤੇ, ਤੇ ਨੌ ਦਸ ਪਿੰਡਾਂ ਦੀਆਂ ਜਿਹੜੀਆਂ ਬੱਚੀਆਂ ਨੇ ਉਹ ਉਹਨਾਂ ਵਾਸਤੇ ਮਸ਼ੀਨਾਂ ਦਾ ਜਿਹੜਾ ਪ੍ਰੋਜੈਕਟ ਹੈਗਾ ਉਹ ਲੱਗਿਆ ਹੈਗਾ, ਜਿਹੜਾ ਸਰਕਾਰ ਵੱਲੋਂ ਉਹਦੀ ਗਿਆਰਾਂ ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਉਹ ਦਿੱਤੀ ਗਈ, ਉਹਦੇ ਵੀ ਉਦਘਾਟਨ ਹੈ ਜਿਹੜਾ ਉਹ ਵੀ ਅਸੀਂ ਕਰਕੇ ਆ ਚੁੱਕੇ ਹਾਂ। ਹੁਣ ਇਸ ਤੋਂ ਬਾਅਦ ਅਸੀਂ ਇੱਕ ਤਿੰਨ ਲੱਖ ਰੁਪਈਆ ਸਾਡਾ ਮਾਡਰਨ ਸੱਥ ਦੇ ਉੱਪਰ ਲੱਗਿਆ, ਉਹਦਾ ਉਦਘਾਟਨ ਹੈ ਜਿਹੜਾ ਮੰਤਰੀ ਸਾਹਿਬ ਨੇ ਹੁਣ ਕਰਨਾ ਕਰਨਾ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰੂੰਗਾ ਵੀ ਉਹਨਾਂ ਨੇ ਜਿਹੜੇ ਲੋਕਾਂ ਵਾਸਤੇ ਜਿਹੜੇ ਇੱਥੇ ਕਿੱਤੇ ਚਲਾਏ ਨੇ ਉਹ ਬਹੁਤ ਵਧੀਆ ਨੇ, ਸ਼ਲਾਘਾਯੋਗ ਕਦਮ ਨੇ ਜਿਹੜੇ ਮਾਨ ਸਾਹਿਬ ਨੇ ਕੀਤੇ ਨੇ। ਚਾਹੇ ਉਹ ਦਸ ਲੱਖ ਤੱਕ ਦਾ ਬੀਮਾ ਹੋ ਗਿਆ, ਉਹ ਵੀ ਸਾਡੇ ਨਗਰ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਲੱਗੀ ਹੋਈ ਹੈ। ਕੱਲ੍ਹ ਅਸੀਂ ਸੱਠ ਘਰ ਕੀਤੇ ਸੀਗੇ, ਅੱਜ ਹੋਰ ਜਿਹੜੇ ਪਰਿਵਾਰ ਨੇ ਉਹ ਕਰਨੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੰਤਰੀ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਹਲਕੇ ਨੂੰ ਆਪਣੀ ਨੁਹਾਰ ਹੈ ਉਹ ਬਦਲ ਦਿੱਤਾ।
ਧੰਨਵਾਦ।